ਇਹ ਜੇਲ੍ਹ ਦੇ ਅੰਦਰ ਹੀ ਸੀ ਸਾਰੇ ਜਣੇ ਜੀ। ਵੱਖਰੇ ਵੱਖਰੇ ਡਿਪਾਰਟਮੈਂਟ ਜਿੱਥੇ ਰਹਿੰਦੇ ਆ ਇਹ, ਉੱਥੇ ਲੜੇ ਆਪਸ ਵਿੱਚ ਹੀ ਇਹ।
ਮਾੜੀ ਮੋਟੀ ਉੱਦਾਂ ਹੀ ਹੋ ਗਈ ਸੀ ਨਾਲ ਹੀ ਬਸ ਆਪਸ 'ਚ ਹੀ।
ਜੇਲ੍ਹ ਦੇ ਅੰਦਰ ਹੀ ਲੜਾਈ ਕਰਨੀ ਸੀ ਤੁਹਾਡੀ?
ਨਹੀਂ ਨਹੀਂ, ਆਪਸ 'ਚ ਹੀ ਹੋ ਗਈ ਸੀ ਮਾੜੀ ਜਿਹੀ।
ਨਹੀਂ, ਮੇਰਾ ਨਾਮ ਮਨਜੀਤ ਸਿੰਘ ਆ, ਮੇਰੇ ਤਾਂ ਡਿੱਗ ਕੇ ਸੱਟ ਲੱਗੀ ਆ। ਹਾਂ ਜੀ, ਆਪਾਂ ਲੜੇ ਨਹੀਂ। ਨਹੀਂ।
Ludhiana Live ਵੇਖਣ ਵਾਲੇ ਤਮਾਮ ਦਰਸ਼ਕਾਂ ਦਾ ਸਵਾਗਤ ਹੈ। ਮੈਂ ਨਿਤਿਨ ਤਿਵਾਰੀ Ludhiana ਦੇ ਸਿਵਲ ਹਸਪਤਾਲ ਦੇ ਵਿੱਚ ਮੌਜੂਦ ਹਾਂ, ਜਿੱਥੇ ਦੇਖ ਸਕਦੇ ਹੋ ਕਿ ਤਸਵੀਰਾਂ ਜਿਹੜੀਆਂ ਇੱਕ ਪਾਸੇ ਜੇਲ੍ਹ ਦੇ ਅੰਦਰੋਂ, Ludhiana Jail ਦੇ ਅੰਦਰੋਂ ਕੈਦੀਆਂ ਨੂੰ ਜਿਹੜਾ ਹੈ ਸਿਵਲ ਹਸਪਤਾਲ ਦੇ ਵਿੱਚ ਮੈਡੀਕਲ ਕਰਾਉਣ ਵਾਸਤੇ ਲੈ ਕੇ ਆਇਆ ਜਾਂਦਾ ਤਾਂ ਪ੍ਰਸ਼ਾਸਨ ਵੱਲੋਂ ਦੇਖ ਸਕਦੇ ਹੋ। ਪਰ ਜੇਲ੍ਹ ਦੇ ਅੰਦਰ ਕਿਤੇ ਨਾ ਕਿਤੇ ਕਾਫੀ ਵੱਡੀ ਜਿਹੜੀ ਹੈ ਇਹ ਗੱਲ ਜਿਹੜੀ ਕਾਫੀ ਵੱਡਾ ਸਵਾਲ ਖੜਾ ਹੁੰਦਾ ਹੈ ਕਿ ਜੇਲ੍ਹ ਦੇ ਅੰਦਰ ਜਿਹੜੇ ਕੈਦੀ ਨੇ ਆਪਸ ਦੇ ਵਿੱਚ ਇਹ ਲੜ ਜਾਂਦੇ ਨੇ, ਤਾਂ ਉਸ ਤੋਂ ਬਾਅਦ ਇਹ ਕੋਈ ਪਹਿਲਾ ਕੇਸ ਨਹੀਂ ਹੈਗਾ। ਜੇਲ੍ਹ ਦੇ ਅੰਦਰ ਇਹ ਆਖਿਰ ਲੜ ਕਿਉਂ ਜਾਂਦੇ ਨੇ? ਕਿਉਂਕਿ ਕਾਫੀ ਲਗਾਤਾਰ ਅਗਰ ਇਹ ਕੇਸਿਸ ਦੀ ਗੱਲ ਕਰੀਏ ਤੇ ਕੋਈ ਨਾ ਕੋਈ ਕੇਸ ਜਿਹੜੇ ਨੇ ਇਹ ਜੇਲ੍ਹ ਦੇ ਅੰਦਰੋਂ ਜਿਹੜੇ ਆਂਦੇ ਹੀ ਰਹਿੰਦੇ ਨੇ। ਸੋ ਸਿਵਲ ਹਸਪਤਾਲ ਦੇ ਵਿੱਚ ਇਹਨਾਂ ਨੂੰ ਲੈ ਕੇ ਆਇਆ ਗਿਆ। ਸੋ ਸਾਰੀ ਜਾਣਕਾਰੀ ਜਿਹੜੀ ਹੈ ਪ੍ਰਸ਼ਾਸਨ ਨਾਲ ਲਵਾਂਗੇ ਕਿ ਕੀ ਕੁਝ ਹੋਇਆ ਸੀਗਾ। ਜੇਲ੍ਹ ਦੇ ਅੰਦਰੋਂ ਗੱਡੀ ਆਂਦੀ ਹੈ ਤਾਂ ਉਸ ਤੋਂ ਬਾਅਦ ਇਹਨਾਂ ਦੀ ਜਿਹੜੀ ਹੈ ਮੈਡੀਕਲ ਕਰਾਉਣ ਵਾਸਤੇ ਇਹਨਾਂ ਨੂੰ ਸਿਵਲ ਹਸਪਤਾਲ ਦੇ ਵਿੱਚ ਲੈ ਕੇ ਆਇਆ ਜਾਂਦਾ ਹੈ। ਕਾਰਨ ਕੀ ਹੈਗਾ ਵਾ, ਕਿਸ ਗੱਲੋਂ ਇਹਨਾਂ ਨੂੰ ਜਿਹੜਾ ਮੈਡੀਕਲ ਕਰਾਉਣ ਵਾਸਤੇ ਲੈ ਕੇ ਆਇਆ ਜਾਂਦਾ? ਸੋ ਕੀ ਕੁਝ ਹੋਇਆ, ਸਾਰੀ ਜਾਣਕਾਰੀ ਜਿਹੜੀ ਹੈ ਪੁਲਿਸ ਪ੍ਰਸ਼ਾਸਨ ਨਾਲ ਜਾਣਕਾਰੀ ਲੈਂਦੇ ਹਾਂ।
ਸਰ, ਕੀ ਹੋਇਆ ਕੀ ਸੀਗਾ ਇਹ?
ਇਹ ਜੇਲ੍ਹ ਦੇ ਅੰਦਰ ਹੀ ਸੀ ਸਾਰੇ ਜਣੇ ਜੀ। ਵੱਖਰੇ ਵੱਖਰੇ ਡਿਪਾਰਟਮੈਂਟ ਜਿੱਥੇ ਰਹਿੰਦੇ ਆ ਇਹ, ਉੱਥੇ ਲੜੇ ਆਪਸ ਵਿੱਚ ਹੀ ਇਹ।
ਮਤਲਬ ਕਿਸ ਕੇਸ ਦੇ ਵਿੱਚ ਸੀਗੇ ਅੰਦਰ?
ਕੇਸ ਐਨਡੀਪੀਐਸ ਤੇ ਹੀ ਹੈ ਕੇਸ।
ਜਗਵੀਰ ਸਿੰਘ ਉਰਫ ਜੀਸ਼ੂ।
ਕੀ ਹੋਇਆ ਸੀਗਾ?
ਮਾੜੀ ਮੋਟੀ ਉੱਦਾਂ ਹੀ ਹੋ ਗਈ ਸੀ ਨਾਲ ਹੀ ਬਸ ਆਪਸ 'ਚ ਹੀ।
ਜੇਲ੍ਹ ਦੇ ਅੰਦਰ ਹੀ ਲੜਾਈ ਕਰਨੀ ਸੀ ਤੁਹਾਡੀ?
ਨਹੀਂ ਨਹੀਂ, ਆਪਸ 'ਚ ਹੀ ਹੋ ਗਈ ਸੀ ਮਾੜੀ ਜਿਹੀ।
ਆਪਸੀ ਹੋ ਗਈ?
ਹਾਂਜੀ।
ਤੁਸੀਂ ਆਪਸੀ ਵਿੱਚ ਲੜੇ?
ਨਹੀਂ, ਮੇਰਾ ਨਾਮ ਮਨਜੀਤ ਸਿੰਘ ਆ, ਮੇਰੇ ਤਾਂ ਡਿੱਗ ਕੇ ਸੱਟ ਲੱਗੀ ਆ।
ਅੱਛਾ।
ਹਾਂ ਜੀ, ਆਪਾਂ ਲੜੇ ਨਹੀਂ।
ਲੜੇ ਨਹੀਂ ਹੈਗੇ ਤੁਸੀਂ ਬਾਈ?
ਨਹੀਂ, ਆਪਣੇ ਤਾਂ ਮੜੀ ਆ।
ਮੈਂ ਸਾਹਿਲ ਕੁਮਾਰ ਆ, ਸਾਨੂੰ ਨਰਿੰਦਰਪਾਲ।
ਅੱਛਾ,
ਮਾੜੀ ਗੱਲ ਪਿੱਛੇ, ਰੋਟੀ ਪਿੱਛੇ ਲੜਾਈ ਹੋ ਗਈ ਜੀ।
ਤੁਸੀਂ ਤਿੰਨਾਂ ਦੀ?
ਨਹੀਂ, ਦੋਵਾਂ ਦੀ ਵੀਰੇ, ਮੈਂ ਲੱਗਾ ਵੀਰੇ।
ਨਹੀਂ ਨਹੀਂ, ਮੇਰਾ ਹੋਰ ਆ।
ਹਾਂ,
ਸਰ, ਇਹ ਇੱਕੋ ਬੈਰਕ ਦੇ ਵਿੱਚ ਬੰਦ ਸੀਗੇ ਵੱਖਰੇ ਵੱਖਰੇ?
ਵੱਖਰੇ ਵੱਖਰੇ।
ਵੱਖਰੀ ਵੱਖਰੀ ਵੱਖਰੀਆਂ ਵੱਖਰੀਆਂ ਬੈਰਕਾਂ 'ਚ ਬੰਦ ਸੀ ਇਹ।
ਹਾਂ ਜੀ,
ਅੱਛਾ, ਤੇ ਹੁਣ ਕੀ ਕੁਝ ਕਰਾਉਣ ਵਾਸਤੇ ਲੈ ਕੇ ਆਏ ਸੀ?
ਕੁਛ ਨਹੀਂ, ਇਹਨਾਂ ਮੈਡੀਕਲ ਆ ਪੱਟੀਆਂ ਵਗੈਰਾ ਕਰਾਉਣੀਆਂ ਸੀ ਇਹਨਾਂ ਦੇ, ਮੈਡੀਸਨ ਲੈ ਕੇ ਦਿੰਦੇ।
ਅੱਛਾ, ਹੁਣ ਫਿਰ ਦੁਬਾਰਾ ਲੈ ਕੇ ਚੱਲੇ। ਹੁਣ ਕੋਈ ਕਾਰਵਾਈ ਕੀਤੀ ਜਾਊਗੀ ਜਿਹੜੀ ਜੇਲ੍ਹ ਦੇ ਵਿੱਚ ਵੀ ਇਦਾਂ ਲੜਦੇ ਨੇ ਦੁਬਾਰਾ ਉਹਨਾਂ ਦੇ ਉੱਤੇ?
ਉੱਥੇ ਨਹੀਂ, ਕੋਈ ਕਾਰਵਾਈ ਨਹੀਂ ਇਹ ਕਿੱਦੇ ਕਰਾਉਣੀ ਅਸੀਂ, ਇਹਨਾਂ ਦਾ ਰਾਜੀਨਾਮਾ ਹੋ ਗਿਆ ਜੀ।
ਆਪਸ 'ਚ ਹੀ ਹੋ ਗਿਆ।
ਹਾਂ ਹਾਂ,
ਪਹਿਲਾਂ ਵੀ ਇਹਨਾਂ ਦੇ ਪਰਚੇ ਦਰਜ ਨੇ, ਫਿਰ ਜੇਲ੍ਹ ਦੇ ਅੰਦਰ ਹੀ ਲੜ ਗਏ, ਉਸ ਤੋਂ ਬਾਅਦ
ਫੇਰ ਪਰਚੇ ਦਰਜ ਹੋ ਜਾਂਦੇ ਆ, ਪਰ ਹੁਣ ਕਹਿੰਦੇ ਨਹੀਂ ਕਰਾਉਣਾ ਅਸੀਂ ਪਰਚਾ ਦਰਜ, ਫੈਸਲਾ ਕਰ ਲਓ।
ਠੀਕ, ਆਪਸ 'ਚ ਫੈਸਲਾ ਕਰ ਲਿਆ।
ਸੋ ਬਿਲਕੁਲ ਦੱਸ ਦਈਏ ਕਿ ਜੇਲ੍ਹ ਦੇ ਅੰਦਰੋਂ ਜਿਹੜੇ ਕੈਦੀ ਜਿਹੜੇ ਲੈ ਕੇ ਆਏ ਜਾਂਦੇ ਨੇ ਮੈਡੀਕਲ ਵਾਸਤੇ। ਸੋ ਇਸ ਮਾਮਲੇ ਸੰਬੰਧ ਜਦੋਂ ਪ੍ਰਸ਼ਾਸਨ ਨਾਲ ਗੱਲ ਕੀਤੀ ਤਾਂ ਉਹਨਾਂ ਵੱਲੋਂ ਕਿਹਾ ਜਾਂਦਾ ਹੈ ਕਿ ਤਿੰਨੋਂ ਜਿਹੜੇ ਆ ਅੰਦਰ ਹੁੰਦੇ ਆ, ਤਾਂ ਉਸ ਤੋਂ ਬਾਅਦ ਉਹ ਤਿੰਨਾਂ ਨਾਲ ਗੱਲ ਕੀਤੀ, ਉਹਨਾਂ ਵੱਲੋਂ ਕਿਹਾ ਜਾਂਦਾ ਹੈ ਕਿ ਸਾਡੀ ਮਾੜੀ ਮੋਟੀ ਗੱਲ ਪਿੱਛੇ ਜਿਹੜੀ ਹੈ ਲੜਾਈ ਹੋ ਜਾਂਦੀ ਹੈ। ਤਾਂ ਉਸ ਤੋਂ ਬਾਅਦ ਜਦੋਂ ਇਸ ਮਾਮਲੇ ਸੰਬੰਧ ਪ੍ਰਸ਼ਾਸਨ ਨਾਲ ਗੱਲ ਕੀਤੀ ਹੈ ਕਿ ਕੀ ਕਾਰਵਾਈ ਜਿਹੜੀ ਹੈ ਕੀਤੀ ਜਾਊਗੀ, ਪਰ ਦੇਖ ਸਕਦੇ ਹੋ ਕਿ ਜਿਹੜੇ ਤਿੰਨੋਂ ਕੈਦੀ ਨੇ ਉਹਨਾਂ ਦੇ ਉੱਤੇ ਐਨਡੀਪੀਐਸ ਦਾ ਜਿਹੜਾ ਪਰਚਾ ਪਹਿਲਾਂ ਵੀ ਦਰਜ ਹੈ। ਪ੍ਰਸ਼ਾਸਨ ਵੱਲੋਂ ਇਹ ਗੱਲ ਆਖੀ ਗਈ ਹੈ। ਜਿਹੜੇ ਐਸਆਈ ਵਿਜੇ ਕੁਮਾਰ ਜੀ ਮੌਜੂਦ ਸੀਗੇ, ਉਹਨਾਂ ਨਾਲ ਜਾਣਕਾਰੀ ਲਿੱਤੀ, ਉਹਨਾਂ ਵੱਲੋਂ ਕਿਹਾ ਗਿਆ ਕਿ ਐਨਡੀਪੀਐਸ ਦੇ ਪਰਚੇ ਇਹਨਾਂ ਦੇ ਪਹਿਲਾਂ ਦਰਜ ਸੀਗੇ, ਪਰ ਹੁਣ ਦੀ ਗੱਲ ਕਰੀਏ ਤਾਂ ਹੁਣ ਤੋਂ ਦੁਬਾਰਾ ਜਿਹੜੀ ਹੈ ਇਹਨਾਂ ਦੇ ਉੱਤੇ ਫਿਰ ਕਾਰਵਾਈ ਕੀਤੀ ਜਾਊਗੀ। ਦੇਖਦੇ ਰਹੋ Ludhiana Live, ਮੈਂ ਕੈਮਰਾਮੈਨ ਸੰਜੇ ਸੇਠੀਆ ਦੇ ਨਾਲ। ਧੰਨਵਾਦ।